ਪੁਲਿਸ ਮੁਲਾਜ਼ਮ ਹਾਦਸੇ ਦਾ ਸ਼ਿਕਾਰ ਹੋਏ ਨੇ। ਦਰਅਸਲ ਨਾਕਾ ਲਗਾ ਕੇ ਖੜੇ ਸੀ ਪੁਲਿਸ ਮੁਲਾਜ਼ਮ ਅਤੇ ਪਾਰਕਿੰਗ ਦੇ ਵਿੱਚ ਗੱਡੀਆਂ ਇਹਨਾਂ ਦੇ ਵੱਲੋਂ ਪਾਰਕ ਕਰਵਾਈਆਂ ਜਾ ਰਹੀਆਂ ਸੀ ਕਿ ਅਚਾਨਕ ਇੱਕ ਵੋਲਵੋ ਬੱਸ ਜਿਹੜੀ ਤੇਜ਼ ਰਫ਼ਤਾਰ ਦੇ ਨਾਲ ਆ ਰਹੀ ਸੀ, ਉਸ ਦੇ ਕੋਲੋਂ ਬ੍ਰੇਕ ਨਾ ਲੱਗੀ ਅਤੇ ਪੁਲਿਸ ਮੁਲਾਜ਼ਮ ਇਸ ਹਾਦਸੇ ਦੇ ਵਿੱਚ ਜ਼ਖਮੀ ਹੋਏ ਨੇ। ਚਾਰ ਪੁਲਿਸ ਮੁਲਾਜ਼ਮ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ ਦੋ ਮਹਿਲਾ ਕਰਮਚਾਰੀ ਵੀ ਮੌਜੂਦ ਨੇ। ਤਾਂ ਮੋਗਾ ਦੇ ਵਿੱਚ ਇਹ ਹਾਦਸਾ ਵਾਪਰਿਆ ਹੈ। ਦਰਅਸਲ ਉੱਥੇ ਆਮ ਆਦਮੀ ਪਾਰਟੀ ਦੀ ਇੱਕ ਵੱਡੀ ਰੈਲੀ ਹੈ ਤੇ ਇਸ ਨੂੰ ਲੈ ਕੇ ਸੁਰੱਖਿਆ ਪ੍ਰਬੰਧ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਦੇਖੇ ਜਾ ਰਹੇ ਸੀ। ਇਸ ਦੌਰਾਨ ਨਾਕਾ ਲਗਾਇਆ ਹੋਇਆ ਸੀ ਤੇ ਗੱਡੀਆਂ ਪਾਰਕ ਕਰਵਾਈਆਂ ਜਾ ਰਹੀਆਂ ਸੀ ਕਿ ਅਚਾਨਕ ਇੱਕ ਵੋਲਵੋ ਬੱਸ ਆਂਦੀ ਹੈ। ਇਹ ਵੋਲਵੋ ਬੱਸ ਕਈ ਗੱਡੀਆਂ ਨੂੰ ਟੱਕਰ ਮਾਰਦੀ ਹੋਈ ਅੱਗੇ ਜਾ ਕੇ ਦਾਣਾ ਮੰਡੀ ਵਾਲੀ ਕੰਧ ਵਿੱਚ ਵੱਜਦੀ ਹੈ। ਇਸ ਦੌਰਾਨ ਗੱਡੀ ਦੇ ਵਿੱਚ ਮੌਜੂਦ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੁੰਦੇ ਨੇ ਤੇ ਨਾਕੇ ਤੇ ਖੜੇ ਪੁਲਿਸ ਮੁਲਾਜ਼ਮ ਵੀ ਫੱਟੜ ਹੁੰਦੇ ਨੇ। ਕੁੱਲ ਮਿਲਾ ਕੇ ਚਾਰ ਪੁਲਿਸ ਮੁਲਾਜ਼ਮ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ ਦੋ ਮਹਿਲਾਵਾਂ ਵੀ ਸ਼ਾਮਿਲ ਨੇ। ਤਾਂ ਤਿੰਨ ਪੁਲਿਸ ਮੁਲਾਜ਼ਮ ਮੋਗਾ ਦੇ ਮੈਡਸਿਟੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਦੱਸੇ ਜਾ ਰਹੇ ਨੇ। ਦੱਸ ਦਈਏ ਕਿ ਪੁਲਿਸ ਮੁਲਾਜ਼ਮ ਜਿਹੜੇ ਜ਼ਖਮੀ ਹੋਏ ਨੇ, ਉਹਨਾਂ ਦੇ ਵੱਲੋਂ ਬਿਆਨ ਵੀ ਸਾਂਝਾ ਕੀਤਾ ਗਿਆ। ਕਿੱਲੀ ਚਾਲ ਦੇ ਵਿੱਚ ਇਹ ਵੱਡੀ ਰੈਲੀ ਹੈ, ਇਸ ਨੂੰ ਲੈ ਕੇ ਇੱਕ ਸਖਤ ਸੁਰੱਖਿਆ ਪ੍ਰਬੰਧ ਦੇਖੇ ਜਾ ਰਹੇ ਸਨ ਕਿ ਅਚਾਨਕ ਇਹ ਹਾਦਸਾ ਵਾਪਰਿਆ। ਔਰ ਗੱਡੀ ਦੀਆਂ ਤਸਵੀਰਾਂ ਤੁਸੀਂ ਦੇਖੋ ਕਿ ਗੱਡੀ ਪਿਛਲੇ ਪਾਸੇ ਤੋਂ ਬੁਰੇ ਤਰੀਕੇ ਨਾਲ ਨੁਕਸਾਨੀ ਗਈ। ਦਰਅਸਲ ਇੱਕ ਵੋਲਵੋ ਬੱਸ ਨੇ ਅ, ਪਹਿਲਾਂ ਗੱਡੀ ਨੂੰ ਟੱਕਰ ਮਾਰੀ ਤੇ ਫਿਰ ਜਾ ਕੇ ਕੰਧ ਵਿੱਚ ਵੱਜੀ। ਇਸ ਦੌਰਾਨ ਕਈ ਗੱਡੀਆਂ ਆਪਸ 'ਚ ਟਕਰਾ ਗਈਆਂ, ਜਿਸ ਦੇ ਚਲਦਿਆਂ ਦਰਦਨਾਕ ਹਾਦਸਾ ਵਾਪਰਿਆ। ਚਾਰ ਪੁਲਿਸ ਮੁਲਾਜ਼ਮ ਜ਼ਖਮੀ ਹੋਏ ਨੇ, ਤਿੰਨ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਜ਼ਖਮੀ ਪੁਲਿਸ ਮੁਲਾਜ਼ਮਾਂ ਦੇ ਵਿੱਚ ਦੋ ਮਹਿਲਾ ਪੁਲਿਸ ਕਰਮਚਾਰੀ ਵੀ ਮੌਜੂਦ ਨੇ। ਇਸ ਬਾਬਤ ਜੇਰੇ ਇਲਾਜ ਪੁਲਿਸ ਕਰਮਚਾਰੀ ਦੇ ਵੱਲੋਂ ਇਹ ਦੱਸਿਆ ਗਿਆ ਕਿ ਧੁੰਦ ਦੇ ਕਾਰਨ ਇਹ ਹਾਦਸਾ ਵਾਪਰਿਆ ਹੈ। ਬੱਸ ਵਾਲੇ ਤੋਂ ਬ੍ਰੇਕ ਨਹੀਂ ਲੱਗੀ, ਜਿਸ ਦੇ ਚਲਦਿਆਂ ਇਹ ਬੱਸ ਸਿੱਧਾ ਆ ਕੇ ਗੱਡੀ ਦੇ ਵਿੱਚ ਵੱਜੀ ਹੈ। ਗੱਡੀ 'ਚ ਵੀ ਪੁਲਿਸ ਮੁਲਾਜ਼ਮ ਬੈਠੇ ਹੋਏ ਸਨ ਤੇ ਕੁਝ ਪੁਲਿਸ ਮੁਲਾਜ਼ਮ ਨਾਕੇ ਤੇ ਖੜੇ ਹੋਏ ਸੀ, ਜਿਨ੍ਹਾਂ ਨੇ ਇੱਧਰ ਉੱਧਰ ਹੋ ਕੇ ਆਪਣੀ ਜਾਨ ਬਚਾਈ ਹੈ। ਹਾਲਾਂਕਿ ਚਾਰ ਜਣੇ ਜ਼ਖਮੀ ਹੋਏ ਨੇ। ਇਸ ਬਾਬਤ ਕੀ ਕੁਝ ਕਹਿਣਾ ਹੈ ਜ਼ਖਮੀ ਪੁਲਿਸ ਮੁਲਾਜ਼ਮ ਦਾ ਅਤੇ ਇੱਕ ਪੁਲਿਸ ਅਧਿਕਾਰੀ ਦਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਰਾਜਵਿੰਦਰ ਜੀ, ਦਿਓ ਜਾਣਕਾਰੀ, ਐਕਸੀਡੈਂਟ ਹੋਇਆ ਹੈ, ਕਾਹਦੇ ਨਾਲ ਐਕਸੀਡੈਂਟ ਹੋਇਆ ਤੇ ਕਿਵੇਂ ਹੋਇਆ ਹੈ, ਸਾਰੀ ਜਾਣਕਾਰੀ ਦਿਓ।
ਸਾਡਾ ਨਾਕਾ ਲੱਗਿਆ ਸੀ ਜੀ ਅਜੀਤਵਾਲ ਦਾਣਾ ਮੰਡੀ ਦੇ ਗੇਟ ਅੱਗੇ।
ਉੱਥੇ ਪੁਲਿਸ ਮੁਲਾਜ਼ਮਾਂ ਲਈ ਪਾਰਕਿੰਗ ਬਣਾਈ ਸੀ, ਗੱਡੀਆਂ ਪਾਰਕ ਕਰਾਉਂਦੇ ਸੀਗੇ, ਧੁੰਦ ਸੀਗੀ। ਮਗਰ ਇੱਕ ਵੋਲਵੋ ਬੱਸ ਆਈ ਜਿਹੜੀ ਕਾਫੀ ਤੇਜ਼ ਸੀ, ਜਿਹਦੀ ਬ੍ਰੇਕ ਨਹੀਂ ਲੱਗੀ। ਉਹ ਦੋ ਚਾਰ ਗੱਡੀਆਂ ਨੂੰ ਹਿੱਟ ਕਰਦੀ ਹੋਈ ਪਰੇ ਦਾਣਾ ਮੰਡੀ ਦੀ ਕੰਧ ਨਾਲ ਜਾ ਕੇ ਵੱਜੀ ਜੀ, ਤੇ ਉਹ ਸਾਨੂੰ ਅਹ, ਅਸੀਂ ਡਿੱਗ ਪਏ, ਪਤਾ ਨਹੀਂ ਲੱਗਿਆ। ਫਿਰ ਕਾਫੀ ਮੁਲਾਜ਼ਮਾਂ ਦੇ ਸੱਟਾਂ ਹੋਈ ਵੱਜੀਆਂ।
ਕਿੰਨੇ ਮੁਲਾਜ਼ਮ ਜ਼ਖਮੀ ਹੋਏ ਜੀ?
ਤਿੰਨ ਮੁਲਾਜ਼ਮ ਜ਼ਖਮੀ ਹੋ ਗਏ ਜੀ।
ਇਹ ਜਿਹੜੀ ਬੱਸ ਆ ਰਹੀ ਸੀਗੀ, ਇਹ ਕਿੱਧਰੋਂ ਆ ਕੇ ਕਿੱਧਰ ਜਾ ਰਹੀ ਸੀ?
ਇਹ ਫਿਰੋਜ਼ਪੁਰ ਸਾਈਡ ਤੋਂ ਆ ਰਹੀ ਸੀ ਜੀ, ਲੁਧਿਆਣਾ ਸਾਈਡ ਨੂੰ ਜਾ ਰਹੀ ਸੀ।
ਕਿਹੜੀ ਬੱਸ ਕਿਹੜੀ ਸੀ?
ਵੋਲਵੋ ਬੱਸ ਸੀ ਜੀ।
ਤੇ ਜਿਹੜੇ ਗੱਡੀ ਦੇ ਵਿੱਚ ਮੁਲਾਜ਼ਮ ਸੀ, ਉਹਨਾਂ ਦੀ ਹਾਲਤ ਕਿੱਦਾਂ ਹੈ?
ਉਹ ਵੀ ਇੰਜਰਡ ਹੀ ਨੇ ਜੀ।
ਕਿੰਨੇ ਜਣੇ ਉਹਦੇ ਚ?
ਤਿੰਨ ਜਣੇ ਜੀ।
ਤੇ ਅਹ, ਉਹਦਾ ਕਾਰ ਦਾ ਡਰਾਈਵਰ ਕਿੱਦਾਂ ਹੈ?
ਕਾਰ ਦਾ ਡਰਾਈਵਰ ਤਾਂ ਨਹੀਂ ਹਲੇ ਸਾਨੂੰ ਪਤਾ ਲੱਗਿਆ ਜੀ, ਉਹ ਤਾਂ ਇੱਥੇ ਆਇਆ ਨਹੀਂ। ਅਸੀਂ ਤਿੰਨ ਜਣੇ ਮੈਡੀਸਿਟੀ ਹਸਪੀਟਲ ਪਹੁੰਚੇ।
ਹੁਣ ਤੁਹਾਡੀ ਹਾਲਤ ਕਿੱਦਾਂ ਹੈ?
ਹਾਲਤ ਸਰ ਚੋਟਾਂ ਲੱਗੀਆਂ ਨੇ, ਹਲੇ ਪਤਾ ਲੱਗੂ ਬਾਅਦ ਚ।
ਇਹ ਮੁਲਾਜ਼ਮਾਂ ਦੀ ਸਰ ਵੀਆਈਪੀ ਡਿਊਟੀ ਲੱਗੀ ਸੀ, ਮਾਨਯੋਗ ਸੀਐਮ ਸਾਹਿਬ ਨੇ ਅੱਜ ਜਾਣਾ ਸੀਗਾ ਜੀ, ਉਹਦੇ ਰੈਲੀ ਤੇ ਡਿਊਟੀ ਸੀ। ਅਜੀਤਵਾਲ ਇਹਨਾਂ ਦੀ ਦਾਣਾ ਮੰਡੀ ਦੇ ਸਾਹਮਣੇ ਨਾਕਾ ਲੱਗਿਆ ਸੀਗਾ ਜੀ। ਇਹ ਕਾਰ ਪਾਰਕ ਕਰਾ ਰਹੇ ਸੀ। ਇਹ ਅਹ, ਇੱਕ ਲੇਡੀਜ਼ ਹੈ ਜੀ ਅਮਨਦੀਪ ਅਮਨਜੀਤ ਕੌਰ ਤੇ ਰਾਜਵਿੰਦਰ ਸਿੰਘ ਇੱਕ ਲੜਕਾ ਹੈ ਜੀ ਆਪਣੇ, ਤੇ ਇੱਕ ਮੁਲਾਜ਼ਮ ਇਹਨਾਂ ਦੇ ਨਾਲ ਮਨਪ੍ਰੀਤ ਕੌਰ ਸੀ ਲੇਡੀਜ਼। ਇਹ ਤਿੰਨ ਮੁਲਾਜ਼ਮ ਸੀਗੇ ਸਰ। ਇਹ ਜੋ ਪਾਸੇ ਕਰਾ ਦੀ ਇਹ ਗੱਡੀ ਸੀਗੀ, ਕਾਰ ਦੇ ਵਿੱਚ ਇਹਨਾਂ ਨੇ ਆਪਣੀ ਬਾਈਕ ਤੇ ਮਤਲਬ ਹੁੰਦੇ ਸੀ, ਮਗਰੋਂ ਗੱਡੀ ਵੋਲਵੋ ਕੋਈ ਬੱਸ ਆ ਜੀ, ਜੈਪੁਰ ਤੋਂ ਲੁਧਿਆਣੇ ਜਾ ਰਹੀ ਸੀ, ਉਹ ਟਕਰਾ ਗਈ ਹੈ। ਧੁੰਦ ਦੇ ਕਾਰਨ ਮਤਲਬ ਇਹਨਾਂ ਦੇ ਸੱਟਾਂ ਵੱਜੀਆਂ। ਵੈਸੇ ਮਤਲਬ ਅਹ, ਮੁਲਾਜ਼ਮ ਠੀਕ ਹੈ ਜੀ।
ਸਰ, ਇਹ ਗੱਡੀ ਕਿਹੜੀ ਸੀ ਜਿਸ 'ਚ ਮੁਲਾਜ਼ਮ ਆ ਰਹੇ ਸੀਗੇ?
ਉਹ ਸਵਿਫਟ ਆਈ ਟਵੰਟੀ ਗੱਡੀ ਹੈ ਸਰ।
ਇਹ ਆਪਦੀ ਸੀ ਇਹਨਾਂ ਦੀ?
ਆਪਦੀ ਗੱਡੀ ਸਰ, ਇਹਨੇ ਲਿਫਟ ਲਈ ਸੀਗੀ ਸਰ ਇਹਨਾਂ ਨੇ।
ਮੁਲਾਜ਼ਮਾਂ ਦੀ ਹਾਲਤ ਕਿਵੇਂ ਇਸ ਵਕਤ?
ਮੁਲਾਜ਼ਮ ਸਰ ਠੀਕ ਹੈ ਜੀ, ਬਿਲਕੁਲ ਟ੍ਰੀਟਮੈਂਟ ਹੋ ਗਿਆ।
ਬਿਲਕੁਲ ਹੋਈ ਜੀ।
ਹਾਂਜੀ ਹਾਂਜੀ ਮੈਡੀਸਿਟੀ ਚ ਇਲਾਜ ਚੱਲ ਰਿਹਾ ਵੈਸੇ ਠੀਕ ਹੈ ਜੀ।
ਕਾਰ ਚਾਲਕ ਦੀ ਹਾਲਤ ਕਿਵੇਂ ਹੈ?
ਕਾਰ ਚਾਲਕ ਠੀਕ ਹੈ ਜੀ, ਉਹ ਉਹ ਚ- ਚਲਾ ਗਿਆ ਸੀਗਾ ਮੌਕੇ ਤੇ ਟ੍ਰੀਟਮੈਂਟ ਕਰਾ ਕੇ।
ਤੇ ਬੱਸ ਵਾਲਾ ਜੀ?
ਬੱਸ ਵਾਲਾ ਸਰ ਹਜੇ ਫਿਲਹਾਲ ਨਹੀਂ ਫੜਿਆ ਗਿਆ, ਬਸ ਨੰਬਰ ਟ੍ਰੇਸ ਹੋ ਗਿਆ ਜੀ ਉਹਦਾ, ਉਹਦੀ ਵੈਰੀਫਿਕੇਸ਼ਨ ਕਰਕੇ ਕਾਰਵਾਈ ਕੀਤੀ ਹੈ।
ਬੱਸ ਕਬਜ਼ੇ 'ਚ?
ਬੱਸ ਸਰ ਹਾਂਜੀ ਗੀਰਾਂ ਕਬਜ਼ੇ 'ਚ ਲਈ ਹੈ ਪੁਲਿਸ ਨੇ, ਹਾਂਜੀ।
ਇਹ 'ਚ ਟੋਟਲ ਕਿੰਨੇ ਜਣੇ ਜ਼ਖਮੀ ਜੀ?
ਤਿੰਨ ਜਣੇ ਸਰ ਜ਼ਖਮੀ ਹੈ।
ਹੁਣ ਅਹ, ਇਲਾਜ ਚੱਲ ਰਿਹਾ ਨਾ?
ਇਲਾਜ ਚੱਲ ਰਿਹਾ ਮੈਡੀਸਨ।
ਪੁਲਿਸ ਮੁਲਾਜ਼ਮ ਹਾਦਸੇ ਦਾ ਸ਼ਿਕਾਰ ਹੋਏ ਨੇ। ਦਰਅਸਲ ਨਾਕਾ ਲਗਾ ਕੇ ਖੜੇ ਸੀ ਪੁਲਿਸ ਮੁਲਾਜ਼ਮ ਅਤੇ ਪਾਰਕਿੰਗ ਦੇ ਵਿੱਚ ਗੱਡੀਆਂ ਇਹਨਾਂ ਦੇ ਵੱਲੋਂ ਪਾਰਕ ਕਰਵਾਈਆਂ ਜਾ ਰਹੀਆਂ ਸੀ ਕਿ ਅਚਾਨਕ ਇੱਕ ਵੋਲਵੋ ਬੱਸ ਜਿਹੜੀ ਤੇਜ਼ ਰਫ਼ਤਾਰ ਦੇ ਨਾਲ ਆ ਰਹੀ ਸੀ, ਉਸਦੇ ਕੋਲੋਂ ਬ੍ਰੇਕ ਨਾ ਲੱਗੀ ਅਤੇ ਪੁਲਿਸ ਮੁਲਾਜ਼ਮ ਇਸ ਹਾਦਸੇ ਦੇ ਵਿੱਚ ਜ਼ਖਮੀ ਹੋਏ ਨੇ। ਚਾਰ ਪੁਲਿਸ ਮੁਲਾਜ਼ਮ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ ਦੋ ਮਹਿਲਾ ਕਰਮਚਾਰੀ ਵੀ ਮੌਜੂਦ ਨੇ। ਤਾਂ ਮੋਗਾ ਦੇ ਵਿੱਚ ਇਹ ਹਾਦਸਾ ਵਾਪਰਿਆ ਹੈ। ਦਰਅਸਲ ਉੱਥੇ ਆਮ ਆਦਮੀ ਪਾਰਟੀ ਦੀ ਇੱਕ ਵੱਡੀ ਰੈਲੀ ਹੈ ਤੇ ਇਸ ਨੂੰ ਲੈ ਕੇ ਸੁਰੱਖਿਆ ਪ੍ਰਬੰਧ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਦੇਖੇ ਜਾ ਰਹੇ ਸੀ। ਇਸ ਦੌਰਾਨ ਨਾਕਾ ਲਗਾਇਆ ਹੋਇਆ ਸੀ ਤੇ ਗੱਡੀਆਂ ਪਾਰਕ ਕਰਵਾਈਆਂ ਜਾ ਰਹੀਆਂ ਸੀ ਕਿ ਅਚਾਨਕ ਇੱਕ ਵੋਲਵੋ ਬੱਸ ਆਂਦੀ ਹੈ। ਇਹ ਵੋਲਵੋ ਬੱਸ ਕਈ ਗੱਡੀਆਂ ਨੂੰ ਟੱਕਰ ਮਾਰਦੀ ਹੋਈ ਅੱਗੇ ਜਾ ਕੇ ਦਾਣਾ ਮੰਡੀ ਵਾਲੀ ਕੰਧ ਵਿੱਚ ਵੱਜਦੀ ਹੈ। ਇਸ ਦੌਰਾਨ ਗੱਡੀ ਦੇ ਵਿੱਚ ਮੌਜੂਦ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੁੰਦੇ ਨੇ ਤੇ ਨਾਕੇ ਤੇ ਖੜੇ ਪੁਲਿਸ ਮੁਲਾਜ਼ਮ ਵੀ ਫੱਟੜ ਹੁੰਦੇ ਨੇ। ਕੁੱਲ ਮਿਲਾ ਕੇ ਚਾਰ ਪੁਲਿਸ ਮੁਲਾਜ਼ਮ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ ਦੋ ਮਹਿਲਾਵਾਂ ਵੀ ਸ਼ਾਮਿਲ ਨੇ। ਤਾਂ ਤਿੰਨ ਪੁਲਿਸ ਮੁਲਾਜ਼ਮ ਮੋਗਾ ਦੇ ਮੈਡ ਸਿਟੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਦੱਸੇ ਜਾ ਰਹੇ ਨੇ। ਦੱਸ ਦਈਏ ਕਿ ਪੁਲਿਸ ਮੁਲਾਜ਼ਮ ਜਿਹੜੇ ਜ਼ਖਮੀ ਹੋਏ ਨੇ, ਉਹਨਾਂ ਦੇ ਵੱਲੋਂ ਬਿਆਨ ਵੀ ਸਾਂਝਾ ਕੀਤਾ ਗਿਆ। ਕਿੱਲੀ ਚਾਲ ਦੇ ਵਿੱਚ ਇਹ ਵੱਡੀ ਰੈਲੀ ਹੈ, ਇਸ ਨੂੰ ਲੈ ਕੇ ਇੱਕ ਸਖਤ ਸੁਰੱਖਿਆ ਪ੍ਰਬੰਧ ਦੇਖੇ ਜਾ ਰਹੇ ਸਨ ਕਿ ਅਚਾਨਕ ਇਹ ਹਾਦਸਾ ਵਾਪਰਿਆ। ਔਰ ਗੱਡੀ ਦੀਆਂ ਤਸਵੀਰਾਂ ਤੁਸੀਂ ਦੇਖੋ ਕਿ ਗੱਡੀ ਪਿਛਲੇ ਪਾਸੇ ਤੋਂ ਬੁਰੇ ਤਰੀਕੇ ਨਾਲ ਨੁਕਸਾਨੀ ਗਈ। ਦਰਅਸਲ ਇੱਕ ਵੋਲਵੋ ਬੱਸ ਨੇ ਅ, ਪਹਿਲਾਂ ਗੱਡੀ ਨੂੰ ਟੱਕਰ ਮਾਰੀ ਤੇ ਫਿਰ ਜਾ ਕੇ ਕੰਧ ਵਿੱਚ ਵੱਜੀ। ਇਸ ਦੌਰਾਨ ਕਈ ਗੱਡੀਆਂ ਆਪਸ 'ਚ ਟਕਰਾ ਗਈਆਂ, ਜਿਸ ਦੇ ਚਲਦਿਆਂ ਦਰਦਨਾਕ ਹਾਦਸਾ ਵਾਪਰਿਆ। ਚਾਰ ਪੁਲਿਸ ਮੁਲਾਜ਼ਮ ਜ਼ਖਮੀ ਹੋਏ ਨੇ, ਤਿੰਨ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਜ਼ਖਮੀ ਪੁਲਿਸ ਮੁਲਾਜ਼ਮਾਂ ਦੇ ਵਿੱਚ ਦੋ ਮਹਿਲਾ ਪੁਲਿਸ ਕਰਮਚਾਰੀ ਵੀ ਮੌਜੂਦ ਨੇ। ਇਸ ਬਾਬਤ ਜੇਰੇ ਇਲਾਜ ਪੁਲਿਸ ਕਰਮਚਾਰੀ ਦੇ ਵੱਲੋਂ ਇਹ ਦੱਸਿਆ ਗਿਆ ਕਿ ਧੁੰਦ ਦੇ ਕਾਰਨ ਇਹ ਹਾਦਸਾ ਵਾਪਰਿਆ ਹੈ। ਬੱਸ ਵਾਲੇ ਤੋਂ ਬ੍ਰੇਕ ਨਹੀਂ ਲੱਗੀ, ਜਿਸ ਦੇ ਚਲਦਿਆਂ ਇਹ ਬੱਸ ਸਿੱਧਾ ਆ ਕੇ ਗੱਡੀ ਦੇ ਵਿੱਚ ਵੱਜੀ ਹੈ। ਗੱਡੀ 'ਚ ਵੀ ਪੁਲਿਸ ਮੁਲਾਜ਼ਮ ਬੈਠੇ ਹੋਏ ਸਨ ਤੇ ਕੁਝ ਪੁਲਿਸ ਮੁਲਾਜ਼ਮ ਨਾਕੇ ਤੇ ਖੜੇ ਹੋਏ ਸੀ, ਜਿਨ੍ਹਾਂ ਨੇ ਇੱਧਰ ਉੱਧਰ ਹੋ ਕੇ ਆਪਣੀ ਜਾਨ ਬਚਾਈ ਹੈ। ਹਾਲਾਂਕਿ ਚਾਰ ਜਣੇ ਜ਼ਖਮੀ ਹੋਏ ਨੇ। ਇਸ ਬਾਬਤ ਕੀ ਕੁਝ ਕਹਿਣਾ ਹੈ ਜ਼ਖਮੀ ਪੁਲਿਸ ਮੁਲਾਜ਼ਮ ਦਾ ਅਤੇ ਇੱਕ ਪੁਲਿਸ ਅਧਿਕਾਰੀ ਦਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਰਾਜਵਿੰਦਰ ਜੀ, ਦਿਓ ਜਾਣਕਾਰੀ, ਐਕਸੀਡੈਂਟ ਹੋਇਆ ਹੈ, ਕਾਹਦੇ ਨਾਲ ਐਕਸੀਡੈਂਟ ਹੋਇਆ ਤੇ ਕਿਵੇਂ ਹੋਇਆ ਹੈ, ਸਾਰੀ ਜਾਣਕਾਰੀ ਦਿਓ।
ਸਾਡਾ ਨਾਕਾ ਲੱਗਿਆ ਸੀ ਜੀ ਅਜੀਤਵਾਲ ਦਾਣਾ ਮੰਡੀ ਦੇ ਗੇਟ ਅੱਗੇ। ਉੱਥੇ ਪੁਲਿਸ ਮੁਲਾਜ਼ਮਾਂ ਲਈ ਪਾਰਕਿੰਗ ਬਣਾਈ ਸੀ, ਗੱਡੀਆਂ ਪਾਰਕ ਕਰਾਉਂਦੇ ਸੀਗੇ, ਧੁੰਦ ਸੀਗੀ। ਮਗਰ ਇੱਕ ਵਾਲਵੋ ਬੱਸ ਆਈ ਜਿਹੜੀ ਕਾਫੀ ਤੇਜ਼ ਸੀ, ਜਿਹਦੀ ਬ੍ਰੇਕ ਨਹੀਂ ਲੱਗੀ। ਉਹ ਦੋ ਚਾਰ ਗੱਡੀਆਂ ਨੂੰ ਹਿੱਟ ਕਰਦੀ ਹੋਈ ਪਰੇ ਦਾਣਾ ਮੰਡੀ ਦੀ ਕੰਧ ਨਾਲ ਜਾ ਕੇ ਵੱਜੀ ਜੀ, ਤੇ ਉਹ ਸਾਨੂੰ ਅਹ, ਅਸੀਂ ਡਿੱਗ ਪਏ, ਪਤਾ ਨਹੀਂ ਲੱਗਿਆ। ਫਿਰ ਕਾਫੀ ਮੁਲਾਜ਼ਮਾਂ ਦੇ ਸੱਟਾਂ ਹੋਈ ਵੱਜੀਆਂ।
ਕਿੰਨੇ ਮੁਲਾਜ਼ਮ
ਤਿੰਨ ਮੁਲਾਜ਼ਮ ਜ਼ਖਮੀ ਹੋ ਗਏ ਜੀ।
ਇਹ ਜਿਹੜੀ ਬੱਸ ਆ ਰਹੀ ਸੀਗੀ, ਇਹ ਕਿੱਧਰੋਂ ਆ ਕੇ ਕਿੱਧਰ ਜਾ ਰਹੀ ਸੀ?
ਇਹ ਫਿਰੋਜ਼ਪੁਰ ਸਾਈਡ ਤੋਂ ਆ ਰਹੀ ਸੀ ਜੀ, ਲੁਧਿਆਣਾ ਸਾਈਡ ਨੂੰ ਜਾ ਰਹੀ ਸੀ।
ਕਿਹੜੀ ਬੱਸ ਕਿਹੜੀ ਸੀ?
ਵੋਲਵੋ ਬੱਸ ਸੀ ਜੀ।
ਤੇ ਜਿਹੜੇ ਗੱਡੀ ਦੇ ਵਿੱਚ ਮੁਲਾਜ਼ਮ ਸੀ, ਉਹਨਾਂ ਦੀ ਹਾਲਤ ਕਿੱਦਾਂ ਹੈ?
ਉਹ ਵੀ ਇੰਜਰਡ ਹੀ ਨੇ ਜੀ।
ਕਿੰਨੇ ਜਣੇ ਉਹਦੇ ਚ?
ਤਿੰਨ ਜਣੇ ਜੀ।
ਤੇ ਅਹ, ਉਹਦਾ ਕਾਰ ਦਾ ਡਰਾਈਵਰ ਕਿੱਦਾਂ ਹੈ?
ਕਾਰ ਦਾ ਡਰਾਈਵਰ ਤਾਂ ਨਹੀਂ ਹਲੇ ਸਾਨੂੰ ਪਤਾ ਲੱਗਿਆ ਜੀ, ਉਹ ਤਾਂ ਇੱਥੇ ਆਇਆ ਨਹੀਂ। ਅਸੀਂ ਤਿੰਨ ਜਣੇ ਮੈਡੀਸਿਟੀ ਹਸਪੀਟਲ ਪਹੁੰਚੇ।
ਹੁਣ ਤੁਹਾਡੀ ਹਾਲਤ ਕਿੱਦਾਂ ਹੈ?
ਹਾਲਤ ਸਰ ਚੋਟਾਂ ਲੱਗੀਆਂ ਨੇ, ਹਲੇ ਪਤਾ ਲੱਗੂ ਬਾਅਦ ਚ।
ਇਹ ਮੁਲਾਜ਼ਮਾਂ ਦੀ ਸਰ ਵੀਆਈਪੀ ਡਿਊਟੀ ਲੱਗੀ ਸੀ, ਮਾਨਯੋਗ ਸੀਐਮ ਸਾਹਿਬ ਨੇ ਅੱਜ ਜਾਣਾ ਸੀਗਾ ਜੀ, ਉਹਦੇ ਰੈਲੀ ਤੇ ਡਿਊਟੀ ਸੀ। ਅਜੀਤਵਾਲ ਇਹਨਾਂ ਦੀ ਦਾਣਾ ਮੰਡੀ ਦੇ ਸਾਹਮਣੇ ਨਾਕਾ ਲੱਗਿਆ ਸੀਗਾ ਜੀ। ਇਹ ਕਾਰ ਪਾਰਕ ਕਰਾ ਰਹੇ ਸੀ। ਇਹ ਅਹ, ਇੱਕ ਲੇਡੀਜ਼ ਹੈ ਜੀ ਅਮਨਦੀ ਅਮਨਜੀਤ ਕੌਰ ਤੇ ਰਾਜਵਿੰਦਰ ਸਿੰਘ ਇੱਕ ਲੜਕਾ ਹੈ ਜੀ ਆਪਣੇ, ਤੇ ਇੱਕ ਮੁਲਾਜ਼ਮ ਇਹਨਾਂ ਦੇ ਨਾਲ ਮਨਪ੍ਰੀਤ ਕੌਰ ਸੀ ਲੇਡੀਜ਼। ਇਹ ਤਿੰਨ ਮੁਲਾਜ਼ਮ ਸੀਗੇ ਸਰ। ਇਹ ਜੋ ਪਾਸੇ ਕਰਾ ਦੀ ਇਹ ਗੱਡੀ ਸੀਗੀ, ਕਾਰ ਦੇ ਵਿੱਚ ਇਹਨਾਂ ਨੇ ਆਪਣੀ ਬਾਈਕ ਤੇ ਮਤਲਬ ਹੁੰਦੇ ਸੀ, ਮਗਰੋਂ ਗੱਡੀ ਵੋਲਵੋ ਕੋਈ ਬੱਸ ਆ ਜੀ, ਜੈਪੁਰ ਤੋਂ ਲੁਧਿਆਣੇ ਜਾ ਰਹੀ ਸੀ, ਉਹ ਟਕਰਾ ਗਈ ਹੈ। ਧੁੰਦ ਦੇ ਕਾਰਨ ਮਤਲਬ ਇਹਨਾਂ ਦੇ ਸੱਟਾਂ ਵੱਜੀਆਂ। ਵੈਸੇ ਮਤਲਬ ਅਹ, ਮੁਲਾਜ਼ਮ ਠੀਕ ਹੈ ਜੀ।
ਸਰ, ਇਹ ਗੱਡੀ ਕਿਹੜੀ ਸੀ ਜਿਸ 'ਚ ਮੁਲਾਜ਼ਮ ਆ ਰਹੇ ਸੀਗੇ?
ਉਹ ਸਵਿਫਟ ਆਈ ਟਵੰਟੀ ਗੱਡੀ ਹੈ ਸਰ।
ਇਹ ਆਪਦੀ ਸੀ ਇਹਨਾਂ ਦੀ?
ਆਪਦੀ ਗੱਡੀ ਸਰ, ਇਹਨੇ ਲਿਫਟ ਲਈ ਸੀਗੀ ਸਰ ਇਹਨਾਂ ਨੇ।
ਮੁਲਾਜ਼ਮਾਂ ਦੀ ਹਾਲਤ ਕਿਵੇਂ ਇਸ ਵਕਤ?
ਮੁਲਾਜ਼ਮ ਸਰ ਠੀਕ ਹੈ ਜੀ, ਬਿਲਕੁਲ ਟ੍ਰੀਟਮੈਂਟ ਹੋ ਗਿਆ। ਹਾਂਜੀ ਹਾਂਜੀ, ਮੈਡੀਸਿਟੀ ਚ ਇਲਾਜ ਚੱਲ ਰਿਹਾ ਵੈਸੇ ਠੀਕ ਹੈ ਜੀ।
ਕਾਰ ਚਾਲਕ ਦੀ ਹਾਲਤ ਕਿਵੇਂ ਹੈ?
ਕਾਰ ਚਾਲਕ ਠੀਕ ਹੈ ਜੀ, ਉਹ ਉਹ ਚ- ਚਲਾ ਗਿਆ ਸੀਗਾ ਮੌਕੇ ਟ੍ਰੀਟਮੈਂਟ ਕਰਾ ਕੇ।
ਤੇ ਬੱਸ ਵਾਲਾ ਜੀ?
ਬੱਸ ਵਾਲਾ ਸਰ ਹਜੇ ਫਿਲਹਾਲ ਨਹੀਂ ਫੜਿਆ ਗਿਆ, ਬਸ ਨੰਬਰ ਟ੍ਰੇਸ ਹੋ ਗਿਆ ਜੀ ਉਹਦਾ, ਉਹਦੀ ਵੈਰੀਫਿਕੇਸ਼ਨ ਕਰਕੇ ਕਾਰਵਾਈ ਕੀਤੀ।
ਬੱਸ ਕਬਜ਼ੇ 'ਚ?
ਬੱਸ ਸਰ ਹਾਂਜੀ, ਗੀਰਾਂ ਕਬਜ਼ੇ 'ਚ ਲਈ ਹੈ ਪੁਲਿਸ ਨੇ, ਹਾਂਜੀ।
ਇਹ 'ਚ ਟੋਟਲ ਕਿੰਨੇ ਜਣੇ ਜ਼ਖਮੀ ਜੀ?
ਤਿੰਨ ਜਣੇ ਸਰ ਜ਼ਖਮੀ ਹੈ।
ਹੁਣ ਅਹ, ਇਲਾਜ ਚੱਲ ਰਿਹਾ ਨਾ?
ਇਲਾਜ ਚੱਲ ਰਿਹਾ ਮੈਡੀਸਨ।